ਗੁਰੂ ਹਰਸਹਾਏ ਦੇ ਵਿੱਚ ਚੋਰੀ ਦੀਆਂ ਘਟਨਾਵਾਂ ਜਿਹੜੀਆਂ ਨੇ ਰੁਕ ਨਹੀਂ ਰਹੀਆਂ, ਲਗਾਤਾਰ ਚੋਰੀਆਂ ਹੋ ਰਹੀਆਂ ਨੇ। ਪਿਛਲੇ ਦਿਨ ਇੱਕ ਸਕੂਲ ਦੀ ਖਬਰ ਦਿਖਾਈ ਸੀ, ਉਸ ਸਕੂਲ ਵਿੱਚ ਵੀ ਚੋਰੀ ਹੋਈ ਆ, ਪਰ ਨਾਲ ਹੀ ਅੱਜ ਇੱਕ ਨਵੇਂ ਸਕੂਲ ਦੇ ਵਿੱਚ ਵੀ ਚੋਰੀ ਹੋ ਗਈ ਹੈ ਤੇ ਕਾਫੀ ਸਮਾਨ ਜਿਹੜਾ ਚੋਰ ਚੋਰੀ ਕਰਕੇ ਲੈ ਗਿਆ। ਪੁਲਿਸ ਤੇ ਸਵਾਲੀਆ ਨਿਸ਼ਾਨ ਵੀ ਖੜਾ ਹੁੰਦਾ ਹੈ। ਪਿੰਡ ਰੁਕਣਾ ਬਸਤੀ ਪ੍ਰਾਇਮਰੀ ਸਕੂਲ ਦੇ ਵਿੱਚ ਮੌਜੂਦ ਹੈਗੇ ਆ, ਸਕੂਲ ਦਾ ਸਟਾਫ ਵੀ ਨਾਲ ਹੈ ਤੇ ਪੂਰੀ ਖਬਰ ਜਿਹੜੀ ਹੈ ਤੁਹਾਨੂੰ ਦਿਖਾ ਦਿੰਦੇ ਹੈਗੇ ਆ। ਮੈਡਮ, ਕਿੱਦਾਂ ਘਟਨਾ ਵਾਪਰੀ ਹੈਗੀ ਹੈ, ਕਿਵੇਂ ਪਤਾ ਲੱਗਿਆ?
ਜੀ, ਅੱਜ ਜਦੋਂ ਮੈਂ ਸਵੇਰ ਸਕੂਲ ਪਹੁੰਚੀ 10 ਵਜੇ, ਤਾਂ ਮੈਂ ਦੇਖਿਆ ਕਿ ਸਕੂਲ ਵਿੱਚ ਚੋਰੀ ਹੋ ਚੁੱਕੀ ਸੀ। ਕਲਾਸਰੂਮ 'ਚ ਜੋ ਸਾਡੇ LED ਲੱਗੀ ਸੀ, ਪੱਖੇ ਲੱਗੇ ਸੀ, ਸਕੂਲ ਦਾ ਰਾਸ਼ਨ, ਇਹ ਸਭ ਕੁਝ ਚੋਰੀ ਸੀ ਤੇ ਸਕੂਲ ਦੇ ਵਿੱਚ DVR ਵੀ ਚੋਰੀ ਹੋ ਚੁੱਕਿਆ ਸੀ। ਇਸ ਤੋਂ ਪਹਿਲਾਂ ਵੀ ਸਾਡੇ ਸਕੂਲ 'ਚ ਤਿੰਨ ਚਾਰ ਵਾਰੀ ਚੋਰੀ ਹੋ ਚੁੱਕੀ ਹੈ, ਜਿਸ ਵਿੱਚ ਸਕੂਲ ਦੇ CCTV cameras, computer ਤੇ ਪਹਿਲਾਂ ਜੋ ਕੈਮਰੇ ਲੱਗੇ ਸੀ, ਪਹਿਲੇ ਦੋ ਸਾਡੇ ਕੈਮਰੇ ਚੋਰੀ ਹੋ ਚੁੱਕੇ ਨੇ, ਜਿਨ੍ਹਾਂ ਦੀ ਕਿ FIR ਅਸੀਂ ਹਮੇਸ਼ਾ ਦਰਜ ਕਰਵਾਈ ਹੈ, ਪਰ ਪ੍ਰਸ਼ਾਸਨ ਨੇ ਸਾਡੀ ਕਿਸੇ ਤਰ੍ਹਾਂ ਦੀ ਕੋਈ ਮਦਦ ਨਹੀਂ ਕੀਤੀ। ਸਾਨੂੰ ਕੋਈ ਵੀ ਇਹਦਾ ਵਾਪਿਸ ਕੁਝ ਵੀ ਨਹੀਂ ਮਿਲਿਆ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਸਾਡੀ ਇਸ ਵਿੱਚ ਮਦਦ ਕੀਤੀ ਜਾਏ। ਦੇਖੋ, ਸਰਕਾਰ ਸਾਨੂੰ ਬੱਚਿਆਂ ਵਾਸਤੇ ਕਿੰਨੀਆਂ ਸਹੂਲਤਾਂ ਦਿੰਦੀ ਹੈ, ਪਰ ਦੇਖੋ, ਜਿਹੜੇ ਚੋਰ ਨੇ, ਇਹੋ ਜਿਹੀਆਂ ਚੋਰੀਆਂ ਕਰਕੇ ਉਹ ਸਹੂਲਤਾਂ ਸਾਡੇ ਕੋਲ ਵਾਪਿਸ ਚਲੀਆਂ ਜਾਂਦੀਆਂ ਨੇ, ਬੱਚੇ ਇਹਨਾਂ ਤੋਂ ਵਾਂਝੇ ਰਹਿ ਜਾਂਦੇ ਨੇ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇਹਨਾਂ ਚੋਰਾਂ ਨੂੰ ਪਕੜਿਆ ਜਾਵੇ ਤੇ ਇਹਨਾਂ ਚੋਰੀਆਂ ਤੇ ਠੱਲ ਪਾਈ ਜਾਵੇ। ਆਸ-ਪਾਸ ਸਕੂਲਾਂ 'ਚ ਵੀ, ਮੋਹਨਕੇ ਠਾੜ 'ਚ ਵੀ ਸਾਡੇ ਸੈਂਟਰ ਸਕੂਲ ਹੈ ਮੋਹਨਕੇ ਠਾੜ, ਕੋਈ 2-3 ਦਿਨ ਪਹਿਲਾਂ ਉੱਥੇ ਵੀ ਚੋਰੀ ਹੋਈ ਹੈ, ਜਿੱਥੇ ਕਿ ਉਹਨਾਂ ਦੇ ਤਿੰਨ ਕੰਪਿਊਟਰ ਚੋਰੀ ਹੋ ਗਏ। ਦੇਖੋ ਜੀ, ਇੰਨੀ ਮੁਸ਼ਕਿਲ ਕੰਪਿਊਟਰ, ਇੰਨੀ ਮੁਸ਼ਕਿਲ ਨਾਲ ਅਸੀਂ ਟੀਚਰ ਲੋਕ ਸਾਰੇ ਮਿਲ ਕੇ ਕੁਝ ਹੋਰ ਬੱਚਿਆਂ ਲਈ ਬਿਹਤਰ ਕਰਨਾ ਚਾਹੁੰਦੇ ਹਾਂ, ਪਰ ਜਿਹੜੇ ਚੋਰ ਨੇ ਉਹ ਸਾਨੂੰ ਐਵੇਂ ਦਾ ਕਰਨ ਦਾ ਕੋਈ ਮੌਕਾ ਹੀ ਨਹੀਂ ਦਿੰਦੇ। ਇਸ ਲਈ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਉਹ ਜਲਦੀ ਤੋਂ ਜਲਦੀ ਇਹੋ ਜਿਹੇ ਚੋਰਾਂ ਨੂੰ ਪਕੜੇ ਤੇ ਇਹੋ ਜਿਹੀ ਚੋਰੀਆਂ ਤੇ ਠੱਲ ਪਾਏ, ਤਾਂ ਕਿ ਜੋ ਸਰਕਾਰ ਫੈਸਿਲਿਟੀ ਪਹੁੰਚਾ ਰਹੀ ਹੈ ਬੱਚਿਆਂ ਤੱਕ, ਉਹ ਪ੍ਰੋਪਰ ਤਰ੍ਹਾਂ ਤੇ ਪਹੁੰਚ ਸਕੇ।
ਬਿਲਕੁਲ ਜੀ, ਪਿੰਡ ਦੇ ਲੋਕ ਵੀ ਮੌਜੂਦ ਹੈਗੇ ਆ। ਕੁਲਦੀਪ ਜੀ, ਪਿਛਲੇ ਦਿਨ ਮੋਹਨਕੇ ਚੋਰੀ ਹੁੰਦੀ ਹੈ, ਵੀ ਮੋਹਨਕੇ ਦੀ ਪੰਚਾਇਤ ਹੀ ਹੈ, ਪੰਚਾਇਤ ਤਾਂ ਇੱਕੋ ਦੇ ਅੰਦਰ ਅੰਡਰ ਆਉਂਦਾ ਹੈਗਾ। ਕੀ ਲੱਗਦਾ ਹੈ ਵੀ ਲਗਾਤਾਰ ਸਕੂਲਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ, ਵਿੱਦਿਆ ਦੇ ਮੰਦਰ ਨੇ?
ਦੇਖੋ ਜੀ, ਜਿਹੜੇ ਚੋਰ ਨੇ ਉਹ ਸਕੂਲ ਨੂੰ ਨਿਸ਼ਾਨਾ ਬਣਾ ਰਹੇ ਨੇ ਹਮੇਸ਼ਾ। ਸਾਡੇ 9 ਤਰੀਕ ਨੂੰ ਪਹਿਲਾਂ ਮੋਹਨ ਕੇ ਠਾੜ 'ਚ ਚੋਰੀ ਹੋਈ ਸੀ, ਉਹ ਤੋਂ ਸਾਰੇ ਜਿਹੜੇ ਤਿੰਨ ਸਾਡੇ ਕੰਪਿਊਟਰ ਚੁੱਕ ਕੇ ਲੈ ਗਏ, ਪੱਖੇ ਲੈ ਗਏ ਲਾ ਕੇ। ਅੱਜ ਜਦੋਂ ਇਹ ਘਟਨਾ ਸੁਣੀ ਰੁਕਣੇ ਵਾਲੀ ਬਸਤੀ, ਇਹ ਵੀ ਸਾਡੇ ਪਿੰਡ ਦੀ ਹੈ, ਸਕੂਲ ਹੈ, ਤਾਂ ਇੱਥੇ ਵੀ ਕੰਪਿਊਟਰ ਤੇ ਪੱਖੇ ਜਿਹੜੇ ਉਹ ਚੋਰੀ ਹੋ ਚੁੱਕੇ ਨੇ ਚੋਰਾਂ ਵੱਲੋਂ ਲਗਾਤਾਰ। ਔਰ ਪਿੰਡ ਮੋਹਨ ਕੇ ਠਾੜ ਵੀ ਰਾਤ ਚੋਰ ਆਏ ਆ ਜੀ। ਜਦੋਂ ਅਸੀਂ ਕੈਮਰੇ ਚੈੱਕ ਕੀਤੇ, ਸਾਰੇ ਟੀਚਰ ਸਾਹਿਬਾਨਾਂ ਨੇ ਮੰਨ ਲਓ ਸਾਰੀ ਪੰਚਾਇਤ ਨੂੰ ਦਿਖਾਇਆ ਤੇ ਇੱਕ ਚੋਰ ਮੰਨ ਲਓ ਅੰਦਰ ਐਂਟਰ ਹੋਇਆ, ਪਰ ਕੋਈ ਸ਼ੱਕ ਕਰਨ ਕਿ ਮਗਰੂ ਕੋਈ ਆ ਗਿਆ, ਉਸ ਕਰਕੇ ਉਹ ਭੱਜ ਗਿਆ। ਚੋਰੀ ਹੋਣੋਂ ਬਚ ਗਈ। ਨਿਸ਼ਾਨਾ ਉਹਨਾਂ ਉਸ ਸਕੂਲ ਨੂੰ ਫਿਰ ਦੁਬਾਰਾ ਬਣਾਇਆ ਹੈ। ਤਾਂ ਪ੍ਰਸ਼ਾਸਨ ਨੂੰ ਹਮੇਸ਼ਾ ਅਪੀਲ ਕਰਦੇ ਰਹਿੰਦੇ ਆ, ਇਹ ਟੀਚਰ ਸਾਹਿਬਾਨ ਦਰਖਾਸਤ ਵੀ ਦੇ ਕੇ ਆਏ ਆ, ਇਹਨਾਂ ਨੇ ਵੀ ਦਰਖਾਸਤ ਅੱਗੇ ਦਿੱਤੀ ਹੈ, ਪਰ ਕੋਈ ਇੱਥੋਂ ਤੱਕ ਕਿ ਕੋਈ ਮੁਲਾਜ਼ਮ ਇਨਕੁਆਇਰੀ ਕਰਨ ਵਾਸਤੇ ਵੀ ਨਹੀਂ ਆਇਆ ਵੀ ਤੁਹਾਡਾ ਚੋਰੀ ਕੀ ਹੋਇਆ।
ਕੰਪਿਊਟਰ ਚੋਰੀ ਹੋਏ ਨੇ ਕਿੱਦਾਂ ਕਿ ਮੰਨ ਲਓ ਇੱਕ ਪੁਲਿਸ ਪ੍ਰਸ਼ਾਸਨ ਦਾ ਫਰਜ਼ ਬਣਦਾ, ਮੁੱਢਲੀ ਕਾਰਵਾਈ ਇਹ ਹੁੰਦੀ ਕਿ ਆ ਕੇ ਇਨਕੁਆਇਰੀ ਕੀਤੀ ਜਾਵੇ ਵੀ ਕਿੱਦਾਂ ਕਿੱਦਾਂ ਕੀ ਹੋਇਆ ਹੈ। ਪਰ ਕੋਈ ਕਿਸੇ ਤਰ੍ਹਾਂ ਦਾ ਦਰਖਾਸਤ ਤੋਂ ਬਾਅਦ ਕੋਈ, ਜਿਵੇਂ ਮੰਨ ਲਓ ਚੋਰਾਂ ਨੂੰ ਫ੍ਰੀ ਹੈਂਡ ਕੀਤਾ ਹੋਇਆ ਹੈ ਵੀ ਤੁਸੀਂ ਜਿਵੇਂ ਮਰਜ਼ੀ ਕਰੋ। ਤਾਂ ਇਹ ਜਿਹੜਾ ਰੋਡ ਖਾਸ ਕਰਕੇ ਜਿਹੜਾ ਉਹ ਪੁਲ ਤੋਂ ਲੈ ਕੇ ਤੇ ਮੋਹਨ ਕੇ ਠਾੜ ਤੱਕ ਦਾ ਇਹ ਰੋਡ ਹੈ, ਰਾਤ ਨੂੰ ਇੱਥੇ ਹਮੇਸ਼ਾ ਚੋਰੀਆਂ, ਸਹੀ ਬੰਦਾ ਤਾਂ ਡਰਦਾ ਇੱਥੋਂ ਲੰਘਦਾ ਹੀ ਨਹੀਂ ਇਸ ਰੋਡ ਤੋਂ।
ਰਸਤਾ ਹੀ ਛੱਡ ਗਏ ਲੋਕ।
ਰਸਤਾ ਛੱਡ ਗਏ ਲੋਕ। ਔਰ ਰਾਤ ਨੂੰ ਸਾਨੂੰ ਪਤਾ ਸਾਡੇ ਖੇਤ ਨੇ ਇੱਧਰ ਸਾਡੇ।
ਪੁਲਿਸ ਦਾ ਕੋਈ ਗੇੜਾ ਨਹੀਂ ਵੱਜਦਾ ਇੱਧਰ?
ਮੈਂ ਕਹਿੰਦਾ ਮਤਲਬ ਹੀ ਨਹੀਂ ਜੀ, ਅਸੀਂ ਸਾਡੇ ਖੇਤ ਹੈ ਇੱਧਰ, ਅਸੀਂ ਅੱਜ ਤੱਕ ਨਹੀਂ ਦੇਖਿਆ ਕਦੇ ਵੀ ਕੋਈ ਪੁਲਿਸ ਮੁਲਾਜ਼ਮ ਜਿਹੜਾ ਹੈ ਉਹ ਕਦੇ ਗੇੜਾ ਵੀ ਲਾਉਂਦਾ ਪਿਆ ਹੋਵੇ ਇੱਧਰ। ਤਾਂ ਇਸ ਰੋਡ ਦੇ ਉੱਪਰ ਕੋਈ ਗਸ਼ਤ ਨਹੀਂ ਹੈ ਪੁਲਿਸ ਦੀ, ਫ੍ਰੀ ਐਂਡ ਚੋਰਾਂ ਨੂੰ ਕੀਤਾ ਹੋਇਆ ਹੈ। ਜੇ ਕੋਈ ਜਾ ਕੇ ਦਰਖਾਸਤ ਦੇ ਦਿੰਦੇ ਆ ਤਾਂ ਬਸ ਚੁੱਪ ਕਰਕੇ ਦਰਖਾਸਤ ਰੱਖ ਲੈਣੀ ਜੀ, ਉਹਦਾ ਕੋਈ ਵੀ ਰਜਿਸਟਰਡ ਨਹੀਂ ਕਰਦੇ ਜੀ ਉਹਨੂੰ। ਇਹ ਟੀਚਰ ਸਾਹਿਬਾਨ ਵੀ ਦੇ ਕੇ ਆਏ ਹੋਣਗੇ, ਐਪਲੀਕੇਸ਼ਨ ਦੋ ਲਿਖਾਣਗੇ, ਉੱਪਰ ਨੰਬਰ ਵੀ ਨਹੀਂ ਲਾ ਕੇ ਦਿੰਦੇ ਦਰਖਾਸਤ ਨੰਬਰ ਕਿ ਇੰਨੇ ਨੰਬਰ ਤਾਂ ਅਸੀਂ ਇਹਨੂੰ ਦਰਜ ਕਰ ਲਿਆ। ਸਾਨੂੰ ਕੋਈ ਪਤਾ ਨਹੀਂ ਸਾਡੀ ਦਰਖਾਸਤ ਦਰਜ ਕੀਤੀ। ਲੁਕਾਇਆ ਜਾ ਰਿਹਾ, ਚੋਰੀਆਂ ਨੂੰ ਲੁਕਾਇਆ ਜਾ ਰਿਹਾ ਪੂਰੇ ਬਲਾਕ ਦੇ ਵਿੱਚ, ਨਸ਼ੇ ਨੂੰ ਲੁਕਾਇਆ ਜਾ ਰਿਹਾ ਕਿ ਜੇ ਦਰਖਾਸਤਾਂ ਦਰਜ ਹੋਣਗੀਆਂ ਤਾਂ ਪ੍ਰਸ਼ਾਸਨ ਉੱਪਰ ਐਸਐਸਪੀ ਤੱਕ, ਉੱਪਰ ਪੰਜਾਬ ਸਟੇਟ ਤੱਕ ਜਾਂਦਾ ਹੈ ਕਿ ਇਹ ਇੰਨੀਆਂ ਦਰਖਾਸਤਾਂ ਦਰਜ ਕਿਉਂ ਹੋਈਆਂ, ਇਹਦੇ ਤੇ ਕਾਰਵਾਈ ਕੀਤੀ ਗਈ। ਦਰਖਾਸਤਾਂ ਹੀ ਲੁਕਾਈਆਂ ਜਾ ਰਹੀਆਂ ਨੇ ਜੀ। ਜਾ ਕੇ ਹੁਣ ਜਾ ਕੇ ਦੇਖ ਲਓ ਉਹਨਾਂ ਨੇ ਕਿੰਨੀਆਂ ਦਰਖਾਸਤਾਂ, ਉਹੀ ਉਹੀ ਕਰਨਗੇ ਬਸ, ਜਿਨ੍ਹਾਂ ਦੀ ਸਿਫਾਰਿਸ਼ ਆ ਗਈ ਬਸ ਠੀਕ, ਲੜਾਈ ਝਗੜੇ ਵਾਲੀ ਕੋਈ ਦਰਖਾਸਤਾਂ ਦਰਜ ਹੋ ਗਈਆਂ। ਚੋਰੀ ਦੀਆਂ ਤੇ ਨਸ਼ੇ ਦੀਆਂ ਦਰਖਾਸਤਾਂ ਲੁਕਾਈਆਂ ਜਾ ਰਹੀਆਂ ਨੇ। ਤਾਂ ਅਸੀਂ ਪ੍ਰਸ਼ਾਸਨ ਨੂੰ ਔਰ ਪੰਜਾਬ ਸਰਕਾਰ ਨੂੰ ਇਹ ਅਪੀਲ ਕਰਦੇ ਹਾਂ ਕਿ ਕਿੰਨੀ ਦੇਰ ਤੱਕ ਅਸੀਂ ਜਰਾਂਗੇ? ਕਿੰਨੇ ਲੋਕ ਸ਼ੌਂਕ ਦੇ ਨਾਲ ਲੋਕਾਂ ਨੇ ਸਰਕਾਰ ਬਣਾਈ ਆ। ਫੌਜਾ ਸਿੰਘ ਸਰਾਰੀ ਸਾਡੇ ਪਿੰਡ ਕਹਿ ਕੇ ਗਿਆ ਕਿ 5 ਦਿਨਾਂ 'ਚ ਤੁਹਾਨੂੰ ਚੋਰੀ ਨਹੀਂ ਲੱਭਣੀ। ਉਸ ਤੋਂ ਬਾਅਦ ਸਾਰਿਆਂ ਦੇ ਆ ਸਾਰੇ ਖੜੇ ਆ, ਇੱਕ ਇਹ ਵਾਅਦਾ ਕੀਤਾ ਕਿ 5 ਦਿਨਾਂ ਬਾਅਦ, ਮੈਂ ਖੁਦ ਪੁਲਿਸ ਮੁਲਾਜ਼ਮ ਰਿਹਾ, ਅਫਸਰ ਰਿਹਾ, ਮੈਨੂੰ ਪਤਾ ਚੋਰੀਆਂ ਕਿਵੇਂ ਰੁਕਦੀਆਂ। ਮੈਨੂੰ ਲੱਗਦਾ ਇਹਨਾਂ ਨੂੰ ਸਾਰਾ ਪਤਾ ਵੀ ਚੋਰੀਆਂ ਕਰਵਾਈਆਂ ਕਿਵੇਂ ਜਾਂਦੀਆਂ। ਸਾਡਾ ਕਹਿਣਾ ਤੇ ਇਹੀ ਹੈ, ਪ੍ਰਸ਼ਾਸਨ ਔਰ ਸਰਕਾਰ ਇਸ ਚੀਜ਼ ਵੱਲ ਧਿਆਨ ਦੇਵੇ। ਲੋਕ ਬਹੁਤ ਦੁਖੀ ਹੋ ਚੁੱਕੇ, ਲੋਕ ਬਹੁਤ ਤੰਗ ਨੇ। ਇਹੀ ਸਾਡੀ ਅਪੀਲ ਹੈ। ਤੇ ਵਾਰ-ਵਾਰ ਸਕੂਲਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਜੀ।
ਸਕੂਲ ਨਿਸ਼ਾਨਾ ਬਣ ਰਿਹਾ ਹੈਗਾ। ਸਰਪੰਚ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਸਾਡੇ ਸਕੂਲ ਦੋ ਵਾਰ, ਤਿੰਨ ਵਾਰੀ ਪਹਿਲਾਂ ਪੱਖੇ ਵੀ ਲੈ ਚੁੱਕੇ ਨੇ, ਉਦੋਂ ਵੀ ਦਰਖਾਸਤ ਦਿੱਤੀ ਸੀ, ਕੋਈ ਕਾਰਵਾਈ ਨਹੀਂ ਹੋਈ। ਹੁਣ ਚਲੋ ਕੰਪਿਊਟਰ ਤੁਹਾਨੂੰ ਦੱਸ ਹੀ ਦਿੱਤਾ ਕੁਲਦੀਪ ਜੀ ਨੇ ਵੀ 2-3 ਲੱਖ ਰੁਪਏ ਦੀ ਚੋਰੀ ਹੋਈ ਹੈ ਸਾਡੇ ਸਕੂਲ ਵਿੱਚ। ਪ੍ਰਸ਼ਾਸਨ ਨੇ ਅੱਜ ਤੱਕ ਗੇੜਾ ਵੀ ਨਹੀਂ ਮਾਰਿਆ ਇਹਨਾਂ ਦੇ। ਕੁਲਦੀਪ ਜੀ ਤੁਹਾਨੂੰ ਦੱਸਦੇ ਹੀ ਪਏ ਨੇ ਸਾਰਾ ਕੁਝ। ਉਹ ਗੇੜੇ ਮਾਰਦੇ ਨੇ, ਇਹ ਇਸੇ ਕਰਕੇ ਹੋ ਰਿਹਾ ਹੈ ਕਿਉਂਕਿ ਦਰਖਾਸਤ ਦੇਵੀ ਦੀ ਹੈ, ਦਰਖਾਸਤ ਆਪਦੇ ਕੋਲ ਰੱਖ ਲੈਂਦੇ ਨੇ ਪੁਲਿਸ ਵਾਲੇ ਵੀ ਸਾਨੂੰ ਕਾਰਵਾਈ ਕਰਨੀ ਨਾ ਪਵੇ, ਨੰਬਰ ਤਾਂ ਨਹੀਂ ਲਗਾਉਂਦੇ ਜੀ। ਠੀਕ ਹੈ ਨਾ? ਇਹ ਨੰਬਰ ਐਸਐਚਓ ਸਾਹਿਬ ਨਾਲ ਮੇਰੀ ਅੱਜ ਗੱਲ ਹੋਈ ਹੈ, ਠੀਕ ਹੈ ਜੀ। ਉਹ ਕਹਿੰਦੇ ਕਿ ਪਹਿਲਾਂ ਤਾਂ ਕਹਿੰਦੇ ਤੁਸੀਂ ਰੱਖੋ ਬੰਦਾ। ਪਹਿਲੀ ਗੱਲ ਤਾਂ ਇਹ ਹੈ ਵੀ ਬੰਦਾ ਰੱਖ ਲੈਂਦੇ ਆ, ਜੇ ਬੰਦੇ ਨੂੰ ਸੱਟ ਵੱਜ ਗਈ ਉਹਦਾ ਜ਼ਿੰਮੇਵਾਰ ਕੌਣ ਹੋਵੇਗਾ? ਚੋਰਾਂ ਨੇ ਕਿਸੇ ਨੂੰ ਇਹ ਨਹੀਂ ਵੇਖਣਾ ਹੁੰਦਾ ਵੀ ਇਹ ਬੰਦਾ ਹੈਗਾ ਜਾਂ ਨਹੀਂ ਹੈਗਾ, ਉਹਨਾਂ ਚੀਜ਼ ਮਾਰ ਦੇਣੀ ਹੈ।
ਉਹਨਾਂ ਕੋਲ ਸਾਰੇ ਹਥਿਆਰ ਹੁੰਦੇ ਨੇ। ਜੇ ਮੰਨ ਲਓ ਉਹ ਬੰਦਾ ਮਰ ਜਾਵੇ, ਫਿਰ ਕੌਣ ਜ਼ਿੰਮੇਵਾਰ ਹੈਗਾ? ਆਪਦਾ ਨਹੀਂ ਕਹਿਣਾ ਵੀ ਅਸੀਂ ਕਾਰਵਾਈ ਨਹੀਂ ਕਰਦੇ, ਆਪ ਜਾ ਕੇ ਕਾਰਵਾਈ ਕਰਨ। ਕੋਈ ਚੋਰ ਫੜੇ ਅੱਜ ਤੱਕ ਮੈਨੂੰ ਦੱਸ ਦੇਣ ਵੀ ਇੱਕ ਚੋਰ ਫੜ ਕੇ ਅਸੀਂ ਅੰਦਰ ਕੀਤਾ ਜਾਂ ਪਰਚਾ ਕੀਤਾ। ਅਸੀਂ ਆਪ ਖੁਦ, ਸਾਡੇ ਪਿੰਡ ਤੇ ਹਮਲਾ ਹੋਇਆ, ਅਸੀਂ ਚੋਰ ਫੜਾ ਕੇ ਲਿਆਂਦੇ ਨੇ। ਹਾਲਾਂਕਿ ਮੈਂ ਸਿੱਧਾ ਕਹਿਣਾ ਵੀ 2000 ਰੁਪਇਆ ਪੁਲਿਸ ਵਾਲਿਆਂ ਨੂੰ ਦਿੱਤਾ, ਨਾਲ ਲੈ ਗਏ ਜਲਾਲਾਬਾਦ, ਚੋਰ ਚੁਕਾ ਕੇ ਲਿਆਂਦੇ ਨੇ। ਦੂਜੇ ਤੇ ਤੀਜੇ ਦਿਨ ਬਾਅਦ ਇਹਨਾਂ ਚੋਰ ਛੱਡ ਦਿੱਤੇ ਨੇ। ਠੀਕ ਆ, ਡੀਐਸਪੀ ਆਪਣੇ ਹੈਗੇ ਸੀ ਅਤੁਲ ਸੋਨੀ ਜੀ, ਕਿੰਨੀ ਵਾਰੀ ਅਸੀਂ ਉਹਨਾਂ ਕੋਲ ਗੇੜੇ ਮਾਰੇ, ਉਹ ਫੋਨ ਕਰ ਦਿੰਦੇ ਸੀ ਵੀ ਯਾਰ ਤੁਸੀਂ ਕਾਰਵਾਈ ਕਿਉਂ ਨਹੀਂ ਕਰਦੇ, ਕਿਉਂ ਤੁਸੀਂ ਮੈਨੂੰ ਵੀ ਬੇਸ਼ਰਮ ਕਰੀ ਖੜੇ ਹੋ। ਬਸ ਇਹ ਕਹਿੰਦੇ ਸੀ ਅਸੀਂ ਅੱਜ ਜਾਂਦੇ ਹਾਂ, ਅੱਜ ਜਾਂਦੇ ਹਾਂ। ਉਹਨਾਂ ਇੱਕ ਪੱਤੇ ਦੀ ਕਾਰਵਾਈ ਨਹੀਂ ਕੀਤੀ, ਇੱਕ ਦਿਨ ਦੀ ਵੀ। ਸਾਡੀ ਸਾਰਾ ਪਿੰਡ ਜਾਂਦਾ ਰਿਹਾ ਉੱਥੇ, ਸਾਰਾ ਪਿੰਡ। ਇੱਕ ਘਰੇ ਮਰਗ ਹੋਈ ਵੀ ਸੀ, ਉਹਨਾਂ ਘਰੇ ਵਿਚਾਰੇ ਇੱਟਾਂ ਰੋੜੇ ਚੱਲੇ। ਤੁਸੀਂ ਵੀ ਉਸ ਚੀਜ਼ ਦੇ ਗਵਾਹ ਹੋ, ਤੁਹਾਡੇ ਕੋਲ ਵੀ ਅਸੀਂ ਜਾਂਦੇ ਰਹੇ ਹਾਂ, ਪਰ ਕੋਈ ਕਾਰਵਾਈ ਨਹੀਂ। ਸਾਡੀ ਤਾਂ ਹੀ ਪੰਜਾਬ ਸਰਕਾਰ ਅੱਗੇ ਮੰਗ ਹੈ ਵੀ ਇੱਥੇ ਇੱਕ ਤਾਂ ਪੈਟਰੋਲੀਅਮ ਵਾਲੇ ਲਾਏ ਜਾਣ ਗਸ਼ਤ ਵਾਲੇ, ਜਿਹੜੀ ਇਹਨਾਂ ਚੀਜ਼ਾਂ ਤੋਂ ਠੱਲ ਪੈ ਸਕੇ, ਤੇ ਇੱਕ ਜਿੰਨਾ ਵੀ ਹੋ ਸਕਦਾ ਚੋਰਾਂ ਨੂੰ ਤੇ ਚਿੱਟੇ ਵਾਲਿਆਂ ਨੂੰ, ਇਹਨਾਂ ਨੂੰ ਕੰਟਰੋਲ ਕੀਤਾ ਜਾਵੇ। ਤੁਸੀਂ ਅੱਜ ਤੁਹਾਡੀ ਚੈਨਲ ਤੇ ਅਸੀਂ ਅੱਜ ਹੀ ਖਬਰ ਵੇਖੀ ਹੈ ਵੀ ਵਿਚਾਰੀਆਂ ਭੈਣਾਂ ਰੱਖੜੀ ਬੰਨਣ ਆਈਆਂ ਨੇ ਤੇ ਉਹਨਾਂ ਦਾ ਭਰਾ ਪੂਰਾ ਹੋ ਗਿਆ। ਸਾਨੂੰ ਉਹ ਤੁਹਾਨੂੰ ਵੀ ਦੁੱਖ, ਜਿਹੜਾ ਬੰਦਾ ਖਬਰ ਸੁਣਦਾ ਉਹਨੂੰ ਬਹੁਤ ਦੁੱਖ ਹੁੰਦਾ ਵੀ ਭੈਣਾਂ ਖਰੇ ਕਿਹੜੇ ਚਾਵਾਂ ਨਾਲ ਆਉਂਦੀਆਂ ਨੇ ਤਾਂ ਅੱਗੋਂ ਕੀ ਬਣਦਾ। ਸਾਡੀ ਇਹੀ ਪੰਜਾਬ ਸਰਕਾਰ ਤੇ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ ਤੇ ਸਾਡੇ ਐਮਐਲਏ ਅੱਗੇ ਵੀ ਇਹੋ ਬੇਨਤੀ ਹੈ ਵੀ ਕਿਰਪਾ ਕਰਕੇ ਇਹਨਾਂ ਨੂੰ ਨੱਥ ਪਾਈ ਜਾਵੇ, ਨਹੀਂ ਤਾਂ ਪੰਜਾਬ ਦੇ ਲੋਕ ਜਦੋਂ ਉੱਠ ਪੈਂਦੇ ਨੇ, ਤੁਹਾਨੂੰ ਪਤਾ ਹੀ ਹੈ, ਧਰਨੇ ਮੁਜ਼ਾਹਰੇ ਤੇ ਸਾਰਾ ਕੁਝ ਫਿਰ ਚੱਲਦਾ ਹੈ।
ਬਿਲਕੁਲ ਜੀ, ਇਹਨਾਂ ਲੋਕਾਂ ਦਾ ਹੀ ਜਿਹੜੀ ਮੰਗ ਹੈਗੀ ਆ, ਉਹੀ ਮੰਗ ਹੈ ਵੀ ਜਿਹੜੇ ਚੋਰ ਆ ਉਹਨਾਂ ਨੂੰ ਨੱਥ ਪਾਈ ਜਾਵੇ, ਰਾਤ ਦੀ ਗਸ਼ਤ ਜਿਹੜੀ ਆ ਇਸ ਏਰੀਆ ਦੇ ਵਿੱਚ ਵਧਾਈ ਜਾਵੇ। ਰੋਡ ਜਿਹੜਾ ਪਿੱਛੇ ਖੜਾ ਹੈ ਬਿਲਕੁਲ, ਇਸ ਰੋਡ ਤੇ ਸ਼ਾਮ ਨੂੰ ਕੀ ਦੁਪਹਿਰੇ ਕੋਈ ਨਹੀਂ ਬੰਦਾ ਟੱਪਦਾ, ਕਾਪੇ ਲੈ ਕੇ ਤੇ ਲੋਕ ਕਿਰਚਾਂ ਲੈ ਕੇ ਇਸ ਰੋਡ ਤੇ ਫਿਰਦੇ ਰਹਿੰਦੇ ਆ। ਤੇ ਰਾਤ ਨੂੰ ਜਦੋਂ ਸਕੂਲਾਂ ਦੇ ਵਿੱਚ ਨਿਸ਼ਾਨਾ ਬਣਾ ਲਿਆ ਜਾਂਦਾ, ਸਕੂਲਾਂ ਦੇ ਵਿੱਚ ਸਮਾਨ ਚੋਰੀ ਕਰਕੇ ਲਿਆ ਜਾਂਦਾ। ਪਿਛਲੇ ਦਿਨ ਚੋਰੀ ਹੋਈ, 3 ਦਿਨ ਨਹੀਂ ਹੋਏ, ਦੁਬਾਰਾ ਫਿਰ ਉਸੇ ਸਕੂਲ ਵਿੱਚ ਵੀ ਹੋਈ, ਦੂਜੇ ਨਾਲ ਦੇ ਸਕੂਲ ਦੇ ਵਿੱਚ ਵੀ ਚੋਰੀ ਹੋ ਗਈ। ਸਕੂਲਾਂ ਦੇ ਵਿੱਚ ਚੋਰੀਆਂ, ਘਰਾਂ ਦੇ ਵਿੱਚ ਚੋਰੀਆਂ, ਲੁੱਟ ਖੋਹ, ਡਕੈਤੀ, ਚਿੱਟਾ ਲਗਾਤਾਰ ਗੁਰੂ ਹਰਸਹਾਏ ਦੇ ਵਿੱਚ ਵੱਧ ਰਿਹਾ ਤੇ ਗੁਰੂ ਹਰਸਹਾਏ ਦਾ ਪ੍ਰਸ਼ਾਸਨ ਆਖਰਕਾਰ ਕਿੱਥੇ ਸੁੱਤਾ ਹੈ? ਇਹਨਾਂ ਲੋਕਾਂ ਦੀ ਇਹੀ ਮੰਗ ਹੈ, ਪ੍ਰਸ਼ਾਸਨ ਜਾਗ ਜਾਏ ਤੇ ਲੋਕਾਂ ਦੀ ਮੰਗ ਤੇ ਬੂਰ ਪਵੇ। ਪਰ ਦੇਖਦੇ ਹਾਂ ਹੁਣ ਪ੍ਰਸ਼ਾਸਨ ਜਾਗਦਾ ਹੈ ਜਾਂ ਨਹੀਂ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ।